ਗੁਰਾਇਆ ਦੇ ਵਾਰਡ ਨੰਬਰ ਸੱਤ ਦੇ ਮੁਹੱਲਾ ਗੁਰੂ ਨਾਨਕਪੁਰਾ ਚ ਤੀਆਂ ਦਾ ਸੱਭਿਆਚਾਰਕ ਪ੍ਰੋਗਰਾਮ ਬੜੇ ਉਤਸ਼ਾਹ ਨਾਲ ਮਨਾਇਆ ਗਿਆ, ਜਿਸ 'ਚ ਵਾਰਡ ਦੇ ਕੌਂਸਲਰ ਅੰਜੂ ਅਟਵਾਲ, ਉਹਨਾਂ ਨਾਲ ਆਮ ਆਦਮੀ ਪਾਰਟੀ ਦੇ ਹਲਕਾ ਸੰਗਠਨ ਇੰਚਾਰਜ ਸੰਜੇ ਅਟਵਾਲ, ਗੁਰਾਇਆ ਮਾਰਕੀਟ ਕਮੇਟੀ ਦੇ ਚੇਅਰਮੈਨ ਅਤੇ ਜ਼ਿਲ੍ਹਾ ਦਿਹਾਤੀ ਪ੍ਰਧਾਨ ਪ੍ਰਦੀਪ ਦੁੱਗਲ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਰਿਬਨ ਕੱਟ ਕੇ ਤੀਆਂ ਦੇ ਪ੍ਰੋਗਰਾਮ ਦਾ ਉਦਘਾਟਨ ਕੀਤਾ। ਇਸ ਮੌਕੇ ਅੰਜੂ ਅਟਵਾਲ, ਐਡਵੋਕੇਟ ਪ੍ਰੀਤੀ ਸ਼ਰਮਾ, ਕਾਂਤਾ, ਕੁਲਵਿੰਦਰ ਕੌਰ, ਸੀਤਾ ਦੇਵੀ, ਨਿਰਮਲ, ਆਸ਼ਾ, ਐਲਜ, ਸਲਮਾ, ਜੱਸੀ, ਪ੍ਰੀਤੀ, ਡੋਲੀ, ਕਰਤਾਰ ਕੌਰ, ਪ੍ਰਿਆ ਵਰਮਾ, ਸਾਇਨਾ, ਨਰਿੰਦਰ ਕੌਰ, ਸਰਬਜੀਤ ਕੌਰ, ਕਮਲਜੀਤ ਕੌਰ, ਮਨਜੀਤ ਕੌਰ, ਸੁਰਿੰਦਰ ਕੌਰ, ਰਾਜਵੀਰ ਅਟਵਾਲ ਤੋਂ ਇਲਾਵਾ ਮੁਹੱਲਾ ਨਿਵਾਸੀ ਮੌਜੂਦ ਸੀ।
ਵਾਲੇ ਸ਼ਹਿਰ ਵਿੱਚੋਂ ਆਈ ਆ, ਚਾਅ ਨਾਲ ਉੱਠ ਕੇ ਸਵੇਰੇ ਜਿਹੜੀ ਖਾਈ ਆ, ਤੂੰ ਕੁੜੇ ਚਿੱਟੇ ਚਿੱਟੇ।
ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ। ਨੀ ਮੈਂ ਨੱਚ ਨੱਚ ਪੱਟਦੀ ਆਂ ਵੇੜਾ ਕੁੜੀਓ। ਨੀ ਮੈਂ ਨੱਚ ਨੱਚ ਪੱਟਦੀ ਆਂ ਵੇੜਾ ਕੁੜੀਓ। ਨੀ ਨੱਚ ਗਈ, ਨੱਚ ਗਈ ਨੀ, ਲੱਕ ਮਾਰ ਮੱਝਾਂ ਚੜੇ ਨੱਚ ਗਈ ਨੀ, ਲੱਕ ਮਾਰ ਮੱਝਾਂ ਚੜੇ ਨੱਚ ਗਈ ਨੀ। ਲੋਕਾਂ ਪਾਣੇ ਮੋਰ ਬੋਲਦੇ, ਚਰਖਾ ਸੋਹਣੀਏ ਤੇਰਾ। ਲੋਕਾਂ ਪਾਣੇ ਮੋਰ ਬੋਲਦੇ, ਚਿੱਟੇ ਚਰਖਾ ਸੋਹਣੀਏ ਤੇਰਾ। ਲੋਕਾਂ ਪਾਣੇ ਮੋਰ ਬੋਲਦੇ। ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਨੂੰ, ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਨੂੰ, ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਨੂੰ।
ਮੈਂ ਅੰਜੂ ਅਟਵਾਲ, ਕੌਂਸਲਰ ਵਾਰਡ ਨੰਬਰ ਸੱਤ। ਅੱਜ ਮੇਰੇ ਵਾਰਡ ਵਿੱਚ ਤੀਆਂ ਦਾ ਪ੍ਰੋਗਰਾਮ ਬੀਬੀਆਂ ਭੈਣਾਂ ਨੇ ਕਰਵਾਇਆ ਤੇ ਇਸ ਪ੍ਰੋਗਰਾਮ ਦਾ ਮੈਂ ਉਦਘਾਟਨ ਮੇਰੇ ਹੱਥੋਂ ਕਰਵਾਇਆ ਗਿਆ। ਤੇ ਇਹ ਜਿਹੜਾ ਪ੍ਰੋਗਰਾਮ ਹੈ, ਇਹ ਸਾਉਣ ਦੇ ਮਹੀਨੇ ਵਿੱਚ ਅ, ਮਨਾਇਆ ਜਾਂਦਾ ਆ ਤੇ ਜਿਹੜੀਆਂ ਵਿਆਹੀਆਂ ਹੋਈਆਂ ਲੇਡੀਜ਼ ਹੁੰਦੀਆਂ, ਆਪਣੇ ਪੇਕਿਆਂ ਦੇ ਘਰ ਆ ਕੇ ਇਹ ਪ੍ਰੋਗਰਾਮ ਜਿਹੜਾ ਇਹ ਹੁੰਦਾ ਆ। ਤੇ ਇਸ ਪ੍ਰੋਗਰਾਮ ਵਿੱਚ ਜਿੱਦਾਂ ਗਿੱਧਾ, ਭੰਗੜਾ ਤੇ ਬੀਬੀਆਂ ਬੋਲੀਆਂ ਪਾ ਕੇ ਆਪਣੀ ਖੁਸ਼ੀ ਦਾ ਜ਼ਾਹਿਰ ਕਰਦੀਆਂ ਆ ਤੇ ਹੋਰ ਵੀ ਕਈ ਤਰ੍ਹਾਂ ਦੇ ਜਿੱਦਾਂ ਅ, ਮ- ਆਪਣੇ ਪੱਖੀਆਂ ਬੁਣਨੀਆਂ, ਚਾਦਰਾਂ ਕੱਢਣੀਆਂ, ਇੱਦਾਂ ਦੇ ਕੰਮ ਕਰਦੀਆਂ ਆ। ਮੈਂ ਬਹੁਤ ਆਪਣੀ ਮੁਹੱਲੇ ਵਾਸੀਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਪ੍ਰੋਗਰਾਮ ਕੀਤਾ ਤੇ ਮੈਨੂੰ ਸੱਦਿਆ, ਇਸ ਇਸ ਖੁਸ਼ੀ ਅਹ, ਮਨਾਉਣ ਦਾ ਜਿਹੜਾ ਕਿ ਮੈਨੂੰ ਮੌਕਾ ਦਿੱਤਾ ਸਾ- ਸਾਂਝੀ ਕਰਨ ਦਾ। ਧੰਨਵਾਦ।
ਜਿੱਥੇ ਅੰਜੂ ਮੈਮ ਨੇ ਅੱਜ ਉਦਘਾਟਨ ਕੀਤਾ, ਇੱਥੇ ਸਾਰੇ ਮਹੱਲੇ ਵਾਸੀਆਂ ਨੇ, ਪੂਰੇ ਵਾਰਡ ਨੇ, ਕੁੜੀਆਂ ਨੇ, ਲੇਡੀਜ਼ ਨੇ ਤੀਆਂ ਦਾ ਤਿਉਹਾਰ ਸੈਲੀਬ੍ਰੇਟ ਕੀਤਾ ਔਰ ਬ- ਕੁੜੀਆਂ ਨੂੰ ਕਾਫੀ ਚਾਅ ਸੀਗਾ, ਮੈਂ ਦੋ ਤਿੰਨ ਦਿਨਾਂ ਤੋਂ ਦੇਖ ਰਹੀ ਸੀ ਕਾਫੀ ਜ਼ਿਆਦਾ ਮਹਿੰਦੀ ਇਹ ਉਹ। ਐਕਚੁਅਲੀ ਕੀ ਹੈ ਕਿ ਪਹਿਲਾਂ ਇਹ ਸਾਡੀ ਪੁਰਾਣੀ ਰੀਤੀ ਰਿਵਾਜ ਆ ਜਿਹੜੇ ਲੋਕੀ ਯੰਗਸਟਰ ਭੁੱਲ ਰਹੇ ਸੀ। ਹੁਣ ਤੀਆਂ ਅ, ਸਭ ਨੂੰ ਪਤਾ ਹੈ, ਨਾਰਮਲੀ ਸਭ ਗਰਲਸ ਔਰ ਲੇਡੀਜ਼ ਨੂੰ ਪਤਾ ਹੈ। ਪਹਿਲਾਂ ਅ- ਅਗਰ ਆਪਾਂ ਪਿੱਛੇ ਜਾਈਏ, ਭੁੱਲ ਗਏ ਸੀਗੇ। ਹੁਣ ਬੜੇ ਅ, ਚਾਅ ਦੇ ਨਾਲ ਕੁੜੀਆਂ ਇਹ ਤਿਉਹਾਰ ਸੈਲ ਮ- ਮਨਾ ਰਹੀਆਂ। ਇਹਦੇ ਵਿੱਚ ਇੱਥੇ ਖੀਰ ਵਗੈਰਾ ਜੋ ਵੀ ਹੈ, ਉਹ ਉਹਨਾਂ ਨੇ ਖਾਣੀ ਹੈ ਤੇ ਇਹਨੂੰ ਵਧੀਆ ਤਰ੍ਹਾਂ ਮਨਾਉਣਾ ਗਿੱਧਾ ਵਗੈਰਾ ਪਾ ਕੇ। ਐਂਡ ਅੰਜੂ ਜੀ ਦਾ ਦੁਬਾਰਾ ਤੋਂ ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਉੱਥੇ ਆਏ ਤੇ ਸਾਡੇ ਇੱਥੇ ਬੱਚਿਆਂ ਦੇ ਨਾਲ ਹੌਸਲਾ ਅਫਜ਼ਾਈ ਕੀਤੀ। Thank you.